ਬੁੱਲ੍ਹ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਬੁੱਲ੍ਹ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਰੁਲ ਗਿਆ ਹਾਰ ਤੇ ਸ਼ਿੰਗਾਰ ਵੇ ਸੋਹਣਿਆ, ਰੁਲ ਗਿਆ ਹਾਰ ਤੇ ਸ਼ਿੰਗਾਰ। ਮੇਰੀ ਐਲਬਮ 2003 ਦੇ ਵਿੱਚ ਇਸ਼ਕੇ ਦੀ ਮਾਰ ਆਈ ਸੀ ਔਰ ਇੱਕ ਇੱਕ ਗਾਣਾ ਸਾਰੀ ਆਡੀਅੰਸ ਨੂੰ ਯਾਦ ਸੀ ਔਰ ਉਹ ਫਰਮਾਇਸ਼ ਕਰ ਰਹੇ ਸੀ।
ਤਿੰਨ ਦੇ ਵਿੱਚ, ਹਾਂਜੀ।
ਤਾਂ ਜਦੋਂ ਤੁਹਾਡੇ ਚਾਹਣ ਵਾਲੇ ਅੱਗੇ ਤੁਹਾਡੇ ਬੈਠ ਕੇ ਫਰਮਾਇਸ਼ ਕਰਦੇ ਆ ਔਰ ਮਤਲਬ ਆਪਣਾ ਪਿਆਰ ਦਿਖਾਉਂਦੇ ਨੇ, ਤਾਂ ਤੁਹਾਡਾ ਜਿਹੜਾ ਹੌਸਲਾ ਉਹ ਦੁੱਗਣਾ ਤਿੱਗਣਾ ਹੋ ਜਾਂਦਾ।
ਤੁਹਾਡੇ ਪਰਿਵਾਰ ਦੇ ਵਿੱਚ ਜੀ ਪੂਰਾ ਸੰਗੀਤਿਕ ਮਾਹੌਲ ਰਿਹਾ, ਪਰ ਜਿਹੜਾ ਤੁਸੀਂ ਸਿੱਖਿਆ ਨਾ ਜੀ, ਤੁਸੀਂ ਜ਼ਿਆਦਾ ਪਾਕਿਸਤਾਨੀ ਗਾਇਕਾਂ, ਮੈਂ ਕਹਾਂ ਵੀ ਨੁਸਰਤ ਫਤਿਹ ਅਲੀ ਖਾਨ ਸਾਹਿਬ ਹੋ ਗਏ ਤਾਂ ਗੁਲਾਮ ਅਲੀ ਸਾਹਿਬ ਹੋ ਗਏ।
ਜੀ ਜੀ ਬਿਲਕੁਲ ਬਿਲਕੁਲ, ਮੇਰੇ ਆਈਡਲ। ਮੈਨੂੰ ਇੱਕ ਐਸਾ ਮੁਕਾਮ ਦੇ ਦਿੱਤਾ, ਇੰਨੀ ਮੈਨੂੰ ਬਿਜ਼ੀ ਕਰ ਦਿੱਤਾ ਕਿ ਮੇਰੇ ਕੋਲ ਵਕਤ ਹੀ ਨਹੀਂ ਸੀ ਸਿੱਖਣ ਦਾ, ਤੇ ਕਿਉਂਕਿ ਜ਼ਿਆਦਾਤਰ ਸਟੇਜਸ ਦੇ ਉੱਪਰ, ਸ਼ੋਜ਼ ਦੇ ਉੱਪਰ ਹੀ ਟਾਈਮ ਨਿਕਲ ਜਾਂਦਾ।
ਹਾਂਜੀ ਹਾਂਜੀ
ਸੋ ਫਿਰ ਵੀ ਕੋਸ਼ਿਸ਼ ਕਰਦੀ ਹੁੰਦੀ ਹਾਂ, ਜਿੱਥੋਂ ਮੈਨੂੰ ਅੱਛਾ ਸਿੱਖਣ ਨੂੰ ਮਿਲਦਾ ਮੈਂ ਅਡਾਪਟ ਕਰਦੀ ਹਾਂ ਉਸ ਚੀਜ਼ ਨੂੰ।
ਹਾਂਜੀ।
ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਵੈਰੀਆ, ਐਸੀ ਪਈ ਇਸ਼ਕੇ ਦੀ ਮਾਰ ਵੇ ਭੈੜਿਆ, ਐਸੀ ਪਈ ਇਸ਼ਕੇ ਦੀ ਮਾਰ, ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਡਾਢਿਆ, ਐਸੀ ਪਈ ਇਸ਼ਕੇ ਦੀ ਮਾਰ ਵੇ ਵੈਰੀਆ, ਐਸੀ ਪਈ ਇਸ਼ਕੇ ਦੀ ਮਾਰ। ਮੈਂ ਐਕਚੁਅਲ ਦੇ ਵਿੱਚ 5 ਸਾਲ ਦੀ ਸੀਗੀ ਦੀਪ ਜੀ, ਜਦੋਂ ਮੈਂ ਸਟਾਰਟਿੰਗ ਕਰ ਦਿੱਤੀ ਸੀ। ਮੈਂ ਸਕੂਲ ਟਾਈਮ ਗਾਉਂਦੀ ਸੀ ਤੇ ਮੇਰੇ ਟੀਚਰ ਇੰਨਾ ਕੁ ਜ਼ਿਆਦਾ ਮੈਨੂੰ ਪਿਆਰ ਕਰਦੇ ਸੀਗੇ ਵੀ ਮਤਲਬ ਆਪਣੇ ਬੱਚਿਆਂ ਨਾਲੋਂ ਵੱਧ ਕੇ ਸਮਝਦੇ ਹੁੰਦੇ ਸੀ। ਮੈਨੂੰ ਹਮੇਸ਼ਾ ਹਰ ਜਗ੍ਹਾ ਅਹਿਮੀਅਤ ਦਿੱਤੀ ਜਾਂਦੀ ਸੀਗੀ।
ਹਾਂਜੀ। ਤੇ ਉਦੋਂ ਬਾਅਦ ਸਕੂਲ ਕੰਟੀਨਿਊ ਕੀਤਾ ਸੀ ਕਿ ਗਾਣੇ ਦੇ ਉਹਦੇ ਵਿੱਚ ਪੈ ਗਏ ਸੀ?
ਨੇ ਸੰਗੀਤ ਲਈ ਮੈਂ ਆਪ ਵੀ ਸਕੂਲ ਦੇ ਵਿੱਚ ਇੰਨਾ ਟਾਈਮ ਨਹੀਂ ਬਿਤਾਇਆ, ਔਰ ਤੁਸੀਂ ਦੱਸ ਰਹੇ ਹੋ ਮੈਨੂੰ ਕਾਫੀ ਜਣੇ ਇੱਦਾਂ ਦੇ ਮਿਲੇ ਜਿਨ੍ਹਾਂ ਨੇ ਮੈਨੂੰ ਕਿਹਾ ਤੁਹਾਡੇ ਕਰਕੇ ਅਸੀਂ ਫੇਲ ਹੋ ਗਏ।
ਹਾਂਜੀ। 7 Seas TV Australia ਦੇਖਣ ਵਾਲੇ ਸਾਰੇ ਸਰੋਤਿਆਂ ਨੂੰ, ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਕਿ ਦੀਪ ਕੰਗ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਦੋਸਤੋ, ਜਦ ਪੰਜਾਬੀ ਗਾਇਕੀ, ਪੰਜਾਬੀ ਗਾਇਕਾਂ ਜਾਂ ਪੰਜਾਬੀ ਗਾਇਕਾਵਾਂ ਦਾ ਜ਼ਿਕਰ ਆਉਂਦਾ ਤਾਂ ਉਹਨਾਂ ਵਿੱਚੋਂ ਬਹੁਤ ਹੀ ਥੋੜ੍ਹੇ ਗਾਇਕ ਜਾਂ ਗਾਇਕਾਵਾਂ ਹੁੰਦੇ ਨੇ ਜਿਨ੍ਹਾਂ ਦੇ ਹਿੱਸੇ ਹਰ ਵਰਗ ਦੇ, ਹਰ ਉਮਰ ਦੇ ਸਰੋਤਿਆਂ ਦਾ ਪਿਆਰ ਆਉਂਦਾ। ਅੱਜ ਜਿਹੜੀ ਸ਼ਖਸੀਅਤ ਨਾਲ ਆਪਾਂ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ, ਉਹਨਾਂ ਦੇ ਗਾਣਿਆਂ ਨੂੰ 5 ਸਾਲ ਦਾ ਬੱਚਾ ਵੀ ਉਨੀ ਸ਼ਿੱਦਤ ਨਾਲ ਹੀ ਸੁਣਦਾ ਜਿੰਨਾ ਕਿ 85 ਸਾਲਾਂ ਦੇ ਬਜ਼ੁਰਗ ਸੁਣਦੇ ਨੇ। ਮੇਰੀ ਮੁਰਾਦ ਹੈ ਜੀ ਪੰਜਾਬ ਦੀ ਬਹੁਤ ਹੀ ਸੁਰੀਲੀ ਆਵਾਜ਼ ਦੀ ਮਾਲਕ, ਬੁਲੰਦ ਆਵਾਜ਼ ਦੀ ਮਲਕਾ ਤੇ ਬਹੁਤ ਹੀ ਸਾਫ਼ ਸੁਥਰੀ ਗਾਇਕੀ ਗਾਉਣ ਵਾਲੇ, ਪਿਛਲੇ 2 ਦਹਾਕਿਆਂ ਤੋਂ ਪੰਜਾਬੀ ਗਾਇਕੀ ਦੀ ਸੇਵਾ ਕਰਨ ਵਾਲੇ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਵਾਲੀ ਰਾਣੀ ਰਣਦੀਪ ਹੋਣਾਂ ਤੋਂ। ਸਾਡੇ ਪ੍ਰੋਗਰਾਮ ਦੇ ਵਿੱਚ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ, 7 Seas TV Australia ਦੇਖ ਰਹੇ ਸਾਰੇ ਦਰਸ਼ਕਾਂ ਨੂੰ ਤੁਹਾਡੀ ਆਪਣੀ ਰਾਣੀ ਰਣਦੀਪ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਔਰ ਦੀਪ ਜੀ ਤੁਹਾਨੂੰ ਵੀ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ
ਨਾ ਧੰਨਵਾਦ ਜੀ। ਹਾਂਜੀ, ਨਾ ਇਸ ਤੋਂ ਪਹਿਲਾਂ ਜੀ ਮੈਂ ਇੰਟਰਵਿਊ ਨਾ ਆਪਾਂ ਫਾਰਮਲੀ ਸ਼ੁਰੂ ਕਰੀਏ, ਸਭ ਤੋਂ ਪਹਿਲਾਂ ਤਾਂ ਜੀ ਮੈਂ ਉਰੇ ਬੈਠੇ ਆਪਾਂ ਪ੍ਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਕਰਨਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਨੇ ਤੁਹਾਨੂੰ ਇੱਕ ਵਾਰ ਪੂਰੀ ਤਰ੍ਹਾਂ ਫੇਰ ਸਿਹਤਯਾਬ ਕਰਕੇ ਸਾਡੇ ਸਾਹਮਣੇ, ਜਿਵੇਂ ਤੁਹਾਨੂੰ ਅਸੀਂ 2003 ਦੇ ਵਿੱਚ ਤੁਹਾਡੀ ਪਹਿਲੀ ਕੈਸਟ ਵੇਲੇ ਦੇਖਿਆ ਸੀਗਾ ਨਾ ਜੀ, ਬਿਲਕੁਲ ਉੱਕਣਾ ਹੀ ਲਿਆ ਕੇ ਬਿਠਾ ਦਿੱਤਾ। ਤੇ ਬਹੁਤ ਬਹੁਤ ਮੈਂ ਚਾਹੁੰਦਾ ਵੀ ਸ਼ਬਦ ਨਹੀਂ ਹੈ ਜੀ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰਨ ਵੇਲੇ ਕਰਨ।
ਜੀ ਬਿਲਕੁਲ ਬਿਲਕੁਲ, ਇਹ ਸਾਰੀਆਂ ਤੁਹਾਡੀਆਂ ਦੁਆਵਾਂ ਨੇ, ਮੇਰੇ ਚਾਹਣ ਵਾਲਿਆਂ ਦੀਆਂ, ਮੇਰੇ ਸਰੋਤਿਆਂ ਦੀਆਂ, ਕਿ ਤੁਸੀਂ ਮੇਰੀਆਂ ਪਿਛਲੀਆਂ ਇੰਟਰਵਿਊਜ਼ ਦੇਖੀਆਂ ਹੋਣੀਆਂ ਤੇ ਤੁਹਾਡੀਆਂ ਦੁਆਵਾਂ ਦੇ ਸਦਕਾ ਹੀ, ਬਾਬਾ ਜੀ ਦੀ ਮਿਹਰ ਦੇ ਸਦਕਾ ਹੁਣ ਮੈਂ ਫਿਰ ਤੋਂ ਤੁਹਾਡੇ ਸਾਹਮਣੇ ਆ ਔਰ ਮੈਂ ਬਹੁਤ ਰਿਣੀ ਆ। ਜਦ ਤੱਕ ਮੇਰੇ ਸਾਹ ਚੱਲਦੇ ਨੇ, ਮੈਂ ਸਭ ਰੂਹਾਂ ਦੀ ਰਿਣੀ ਆ ਕਿ ਤੁਹਾਡੀਆਂ ਦੁਆਵਾਂ ਨੇ ਮੈਨੂੰ ਫਿਰ ਤੋਂ ਖੜੇ ਕੀਤਾ ਔਰ ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ।
ਧੰਨਵਾਦ ਜੀ। ਅੱਜ ਤੁਹਾਨੂੰ ਇਦਾਂ ਦੇਖ ਕੇ, ਜਾਂ ਮੈਂ ਕਹਾਂ ਕੱਲ ਤੁਹਾਨੂੰ ਸਟੇਜ ਤੇ ਪਰਫਾਰਮ ਕਰਦੇ ਹੋਏ, ਉਹੀ ਅੰਦਾਜ਼, ਉਹੀ ਆਵਾਜ਼ ਜਿਹੜਾ ਮੈਂ ਕਹਾਂ ਵੀ 20 ਸਾਲ ਪਹਿਲਾਂ ਸੀ ਹਨਾ, ਰੱਬ ਦੇ ਨਾਲ ਜਿੰਨੇ ਵੀ ਸਾਡੇ ਸ਼ਿਕਵੇ ਸੀ ਤੁਹਾਨੂੰ ਲੈ ਕੇ, ਉਹ ਦੂਰ ਹੋ ਗਏ ਜੀ। ਤੇ ਸਰੋਤਿਆਂ ਦਾ ਪਿਆਰ ਕੱਲ ਬਹੁਤ ਮਿਲਿਆ ਹਨਾ ਜੀ?
ਜੀ ਜੀ, ਬਹੁਤ ਰੂਹ ਖੁਸ਼ ਹੋ ਗਈ ਜੀ, ਕਿਉਂਕਿ ਕਾਫੀ ਲੰਬੇ ਅਰਸੇ ਦੇ ਬਾਅਦ ਮੈਂ Australia ਟੂਰ ਤੇ ਆਈ ਹਾਂ ਬ੍ਰਿਸਬੇਨ ਦੇ ਵਿੱਚ, ਔਰ ਜਿਨ੍ਹਾਂ ਨੇ ਸਾਨੂੰ ਬੁਲਾਇਆ ਉੱਥੇ, ਸਾਡੇ ਗੁਰਦੀਪ ਜਗੇੜਾ ਜੀ, ਸਤਿੰਦਰ ਟੀਨੂ ਜੀ ਔਰ ਉਹਨਾਂ ਦੀ ਸਾਰੀ ਟੀਮ, ਉਹਨਾਂ ਦੀ ਮੈਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਦੀ ਬਦੌਲਤ ਅਸੀਂ ਬ੍ਰਿਸਬੇਨ ਪਹੁੰਚੇ। ਔਰ ਮੈਂ ਨਾਲ ਦੀ ਨਾਲ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਬਰਾਊਨੀ ਰੈਕਟਸ ਤੋਂ ਗੈਰੀ ਬਰਾੜ ਜੈਲਦਾਰ ਜੀ, ਬਹੁਤ ਕਮਾਲ ਦੇ ਇਨਸਾਨ ਜਿਨ੍ਹਾਂ ਦੀ ਬਦੌਲਤ Australia ਦੀ ਧਰਤੀ ਤੇ ਅਸੀਂ ਆਏ। ਸੋ ਉਹਨਾਂ ਦੇ ਨਾਲ ਮੇਰੇ ਕਾਫੀ ਸਾਰੇ, ਹੁਣ ਤੁਸੀਂ ਆਉਣ ਵਾਲੇ ਪ੍ਰੋਜੈਕਟ ਵੀ ਸੁਣੋਗੇ, ਉਹਨਾਂ ਦੇ ਨਾਲ ਡਿਊਟ Song ਔਰ ਸੋਲੋ ਕਾਫੀ ਪ੍ਰੋਜੈਕਟ ਅਸੀਂ ਕਰ ਰਹੇ ਹਾਂ। ਔਰ ਮੈਂ ਉਮੀਦ ਕਰਦੀ ਹਾਂ ਜਿੱਦਾਂ ਤੁਸੀਂ ਹਮੇਸ਼ਾ ਪਿਆਰ ਦਿੱਤਾ ਹੈ, ਇਹ ਮੇਰੀ ਇੱਕ ਹਿਸਾਬ ਦੇ ਨਾਲ ਦੁਬਾਰਾ ਵਾਪਸੀ, ਔਰ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਉਸ ਤੋਂ ਵੱਧ ਕੇ ਪਿਆਰ ਦੇਵੋਗੇ।
ਨਾ ਬਿਲਕੁਲ ਜੀ। ਤੇ ਗਾਇਬ ਤਾਂ ਤੁਸੀਂ ਮੈਂ ਕਹਿੰਦਾ ਵੀ ਕਦੇ ਵੀ ਨਹੀਂ ਹੋਏ, ਥੋੜਾ ਜਿਹਾ ਹਾਸ਼ੀਏ ਤੇ ਜ਼ਰੂਰ ਚਲੇ ਗਏ ਸੀ, ਪਰ ਵਿੱਚ ਵਿੱਚ ਹਨਾ ਤੁਹਾਡੇ ਜਿਵੇਂ ਲੋਕਾਂ ਨੂੰ ਨਾ ਸ਼ਾਇਦ ਪਤਾ ਨਹੀਂ, ਜਿਵੇਂ ਮੰਨਤ ਫਿਲਮ ਦੇ ਵਿੱਚ ਹਨਾ ਤੁਹਾਡਾ ਗਾਣਾ ਪਾਣੀ ਦੀਆਂ ਛੱਲਾਂ, ਤੇ ਹੋਰ ਵੀ ਟਾਈਮ ਟਾਈਮ ਤੇ ਗਾਣੇ ਤੁਹਾਡੇ ਆਉਂਦੇ ਰਹੇ ਨੇ। ਤੇ ਮੈਂ ਕਹਾਂ ਵੀ ਹਰ ਗਾਣਾ ਹੀ ਜਿਹਨੂੰ ਤੁਸੀਂ ਇੱਕ ਪਾਰਸ ਵਾਂਗੂ ਜਿਹੜੇ ਗਾਣੇ ਨੂੰ ਤੁਸੀਂ ਛੋਹ ਲੈਂਦੇ ਹੋ ਤਾਂ ਹਿੱਟ ਤਾਂ ਹੁੰਦਾ ਹੀ ਆ। ਤੇ ਪੂਰੀ ਉਮੀਦ ਹੈ ਜੀ ਸਾਨੂੰ, ਉਮੀਦ ਕੀ ਵਿਸ਼ਵਾਸ ਹੈ ਵੀ ਆਉਣ ਵਾਲੇ ਤੁਹਾਡੇ ਜਿੰਨੇ ਵੀ ਗੀਤ ਨੇ ਸਾਰੇ ਹੀ ਸੁਪਰ ਹਿੱਟ ਹੋਣੇ ਨੇ ਜੀ।
Thank you, thank you ਜੀ, ਤੁਹਾਡੀਆਂ ਦੁਆਵਾਂ ਨੇ। ਜਿੱਦਾਂ ਕੱਲ ਮੈਂ ਹੈਰਾਨ ਹੋ ਰਹੀ ਸੀ ਕਿ ਇੰਨਾ ਲੰਬਾ ਅਰਸਾ ਹੋ ਗਿਆ ਮੈਨੂੰ, ਮੇਰੀ ਐਲਬਮ 2003 ਦੇ ਵਿੱਚ ਇਸ਼ਕੇ ਦੀ ਮਾਰ ਆਈ ਸੀ ਔਰ ਇੱਕ ਇੱਕ ਗਾਣਾ ਸਾਰੀ ਆਡੀਅੰਸ ਨੂੰ ਯਾਦ ਸੀ ਔਰ ਉਹ ਫਰਮਾਇਸ਼ ਕਰ ਰਹੇ ਸੀ। ਤਾਂ ਜਦੋਂ ਤੁਹਾਡੇ ਚਾਹਣ ਵਾਲੇ ਅੱਗੇ ਤੁਹਾਡੇ ਬੈਠ ਕੇ ਫਰਮਾਇਸ਼ ਕਰਦੇ ਆ ਔਰ ਮਤਲਬ ਆਪਣਾ ਪਿਆਰ ਦਿਖਾਉਂਦੇ ਨੇ, ਤਾਂ ਤੁਹਾਡਾ ਜਿਹੜਾ ਹੌਸਲਾ ਉਹ ਦੁੱਗਣਾ ਤਿੱਗਣਾ ਹੋ ਜਾਂਦਾ। ਸੋ ਮੈਨੂੰ ਬੜੀ ਮਤਲਬ ਅੰਦਰੋਂ ਮੇਰੀ ਰੂਹ ਖੁਸ਼ ਹੋ ਗਈ ਕਿ ਇੰਨਾ ਮੈਨੂੰ ਪਿਆਰ ਦਿੱਤਾ ਗਿਆ, ਔਰ ਅੱਗੇ ਜੋ ਮੈਂ ਕਰ ਰਹੀ ਹਾਂ ਔਰ ਹੋਰ ਅੱਛੇ ਤਰੀਕੇ ਦੇ ਨਾਲ ਹੋਰ ਅੱਛਾ ਕਰਨ ਦੀ ਕੋਸ਼ਿਸ਼ ਕਰਾਂਗੀ।
ਤੇ ਜਿਵੇਂ ਮੈਂ ਪਹਿਲਾਂ ਕਿਹਾ ਨਾ ਵੀ ਜਿਵੇਂ 5 ਸਾਲ ਦੇ ਬੱਚੇ ਤੋਂ ਲੈ ਕੇ 85 ਸਾਲ ਦੇ ਬਜ਼ੁਰਗ ਤੱਕ ਤੁਹਾਨੂੰ ਪਿਆਰ ਦਿੰਦੇ ਨੇ। ਜਿਹੜਾ ਕੱਲ ਦਾ ਸ਼ੋਅ ਸੀ, ਉਹ ਉਸ ਚੀਜ਼ ਦੀ ਹਾਮੀ ਵੀ ਭਰਦਾ ਸੀ, ਕਿਉਂਕਿ ਤੁਸੀਂ ਦੇਖਿਆ ਹੋਣਾ ਵੀ 5-6 ਸਾਲ ਦੀਆਂ ਬੱਚੀਆਂ ਨੇ ਪੂਰਾ ਤੁਹਾਡੇ ਗਾਣਿਆਂ ਤੇ, ਹਨਾ ਜੀ, ਡਾਂਸ ਕੀਤਾ।
ਜੀ ਜੀ ਬਿਲਕੁਲ। ਜੀ ਬਿਲਕੁਲ ਬਿਲਕੁਲ।
ਤੇ ਮੇਰੀ ਮਗਰਲੀ ਮੈਂ ਵੀ ਅਸੀਂ ਵੀ ਤੁਹਾਡਾ, ਮੈਂ ਕਹਾਂ ਮੈਂ ਮੂਹਰਲੀ ਕਤਾਰ 'ਚ ਬਹਿ ਕੇ ਸ਼ੋਅ ਦੇਖਿਆ ਤੇ ਮਗਰ ਸਾਡੇ ਬਜ਼ੁਰਗ ਬੈਠੇ ਸੀ ਤੇ ਉਹਨਾਂ ਨੇ ਵੀ ਇੰਨੀ ਸ਼ਿੱਦਤ ਨਾਲ ਨਹੀਂ, ਲੇਟ ਜ਼ਰੂਰ ਹੋ ਗਿਆ ਸੀ ਥੋੜਾ ਜਿਹਾ, ਪਰ ਤੁਹਾਡਾ ਹਰ ਗਾਣਾ ਜੋ ਇੰਨੇ ਪਿਆਰ ਨਾਲ ਉਹਨਾਂ ਨੇ ਸੁਣਿਆ ਤੇ ਬਾ ਕਮਾਲ ਸੀ।
ਜੀ ਬਿਲਕੁਲ। ਜੀ। Thank you ਜੀ, thank you. ਬਿਲਕੁਲ, ਜਦੋਂ ਮੈਂ ਗਾ ਰਹੀ ਸੀ ਤਾਂ ਮੈਂ ਤੁਹਾਨੂੰ ਵੀ ਦੇਖ ਰਹੀ ਸੀ ਔਰ ਬਾਕੀ ਸਰੋਤਿਆਂ ਨੂੰ ਵੀ। ਜਦੋਂ ਮੈਂ ਗਾ ਰਹੀ ਸੀ ਤਾਂ ਮੈਂ ਫੀਲ ਕੀਤਾ ਕਿ ਤੁਸੀਂ ਉਸ ਟਾਈਮ ਦੇ ਵਿੱਚ ਪਹੁੰਚ ਗਏ ਸਾਰੇ।
ਬਿਲਕੁਲ।
ਸੋ ਮੈਨੂੰ ਬੜਾ ਚੰਗਾ ਲੱਗਿਆ ਕਿਉਂਕਿ ਜਦੋਂ ਤੁਹਾਡੇ ਚਾਹਣ ਵਾਲੇ ਤੁਹਾਨੂੰ ਐਪਰੀਸ਼ੀਏਟ ਕਰਨ ਮੂਹਰੇ ਬੈਠ ਕੇ, ਹੈ ਨਾ, ਤੇ ਮਤਲਬ ਫਿਰ ਕੰਮ ਕਰਨ ਦਾ ਹੋਰ ਮਜ਼ਾ ਆਉਂਦਾ।
ਹਾਂਜੀ।
ਸੋ ਮੈਂ ਖੁਦ ਵੀ ਬਹੁਤ ਇੰਜੋਏ ਕੀਤਾ ਔਰ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੁਹਾਡੀ ਵੀ ਔਰ ਜਿੰਨੀਆਂ ਵੀ ਰੂਹਾਂ ਉੱਥੇ ਸੀਗੀਆਂ ਔਰ ਜਿੰਨੇ ਵੀ ਸਰੋਤੇ ਦੇਖ ਰਹੇ, ਸਾਰਿਆਂ ਦੀ ਰਿਣੀ ਹਾਂ।
ਨਾ ਬਿਲਕੁਲ ਜੀ। ਨਾ ਕਹਿੰਦੇ ਹੁੰਦੇ ਨੇ ਜੀ ਵੀ ਜਿਹੜਾ ਸਮਾਂ ਨਾ ਵੀ ਲੰਘਿਆ ਸਮਾਂ ਵਾਪਸ ਨਹੀਂ ਮੁੜਦਾ, ਪਰ ਕੱਲ ਤੁਸੀਂ ਇਹ ਗੱਲ ਉਹ ਗਲਤ ਸਾਬਤ ਕਰਤੀ ਕਿ 20-25 ਸਾਲ ਸਾਨੂੰ ਪਹਿਲਾਂ ਲੈ ਗਏ ਜੀ। ਤੇ ਬਹੁਤ ਬਹੁਤ ਪਹਿਲਾਂ ਤਾਂ ਤੁਹਾਡਾ ਉਸ ਗੱਲ ਲਈ ਧੰਨਵਾਦ ਹੈ ਜੀ ਵੀ ਇੰਨਾ ਵਧੀਆ ਸ਼ੋਅ ਰਿਹਾ, ਤੇ ਨਾਲ ਹੀ ਨਾਲ ਪ੍ਰਬੰਧਕਾਂ ਦਾ ਵੀ, ਹੈ ਨਾ ਜੀ, ਵੀ ਤੁਹਾਨੂੰ ਉੱਥੇ ਲੈ ਕੇ ਆਏ।
ਜੀ ਬਿਲਕੁਲ ਬਿਲਕੁਲ।
ਅੱਛਾ ਜੀ, ਹੁਣ ਗੱਲ ਕਰਦੇ ਹਾਂ ਜੀ ਤੁਹਾਡੀ ਗਾਇਕੀ ਦੇ ਸਫ਼ਰ ਬਾਰੇ, ਹੈ ਨਾ ਜੀ। ਤੇ ਤੁਹਾਡੇ ਪਰਿਵਾਰ ਦੇ ਵਿੱਚ ਜੀ ਪੂਰਾ ਸੰਗੀਤਕ ਮਾਹੌਲ ਰਿਹਾ ਤੇ ਪਿਤਾ ਜੀ ਤੁਹਾਡੇ ਬਹੁਤ, ਮੈਂ ਕਹਿੰਦਾ ਵੀ ਉਹਨਾਂ ਨੇ ਹਾਲਾਂਕਿ ਪ੍ਰੋਫੈਸ਼ਨਲ ਤੌਰ ਤੇ ਨਹੀਂ ਗਾਇਆ, ਪਰ ਉਹਨਾਂ ਨੇ ਵੀ ਚੰਗੀ ਸੰਗੀਤ ਦੀ ਸਮਝ ਰਹੀ।
ਜੀ। ਜੀ।
ਤੁਹਾਡੇ ਬ੍ਰਦਰ ਉਹ ਵੀ ਸ਼੍ਰੀ ਹੰਸ ਰਾਜ ਹੰਸ ਸਾਹਿਬ ਤੋਂ ਸਿੱਖਦੇ ਰਹੇ ਤੇ ਤਾਇਆ ਜੀ ਤੁਹਾਡੇ ਲੈਜੈਂਡਰੀ ਸਿੰਗਰ ਕਰਤਾਰ ਰਮਲਾ ਸਾਹਿਬ।
ਜੀ ਜੀ।
ਤੇ ਪਰ ਜਿਹੜਾ ਤੁਸੀਂ ਸਿੱਖਿਆ ਹਨਾ ਜੀ, ਤੁਸੀਂ ਜ਼ਿਆਦਾ ਪਾਕਿਸਤਾਨੀ ਗਾਇਕਾਂ, ਮੈਂ ਕਹਾਂ ਵੀ ਨੁਸਰਤ ਫਤਿਹ ਅਲੀ ਖਾਨ ਸਾਹਿਬ ਹੋ ਗਏ ਤਾਂ ਗੁਲਾਮ ਅਲੀ ਸਾਹਿਬ ਹੋ ਗਏ, ਹਨਾ, ਪਰ ਤੁਸੀਂ ਸਿੱਖਿਆ ਉਹਨਾਂ ਨੂੰ ਸੁਣ ਸੁਣ ਕੇ, ਤੇ ਉਹਦੇ ਪਿੱਛੇ ਕੀ ਕਾਰਨ ਰਿਹਾ ਵੀ ਇੰਨਾ ਸੰਗੀਤਕ ਮਾਹੌਲ ਹੋਣ ਦੇ ਬਾਵਜੂਦ ਵੀ ਤੁਸੀਂ ਇੱਕ ਪ੍ਰੋਪਰ ਮਤਲਬ ਸ਼ਾਗਿਰਦ ਨਹੀਂ ਧਾਰਿਆ, ਸੁਣ ਸੁਣ ਕੇ ਸਿੱਖਿਆ?
ਜੀ ਜੀ। ਜੀ ਜੀ ਬਿਲਕੁਲ ਬਿਲਕੁਲ, ਮੇਰੇ ਆਈਡਲ ਨੇ। ਜੀ। ਐਕਚੁਅਲੀ ਜਿਹੜਾ ਇਹ ਸੰਗੀਤ ਦੀ ਗੱਲ ਕਰ ਰਹੇ ਹਾਂ, ਇਹ ਤੁਸੀਂ ਉਹਨੂੰ ਪੋਲਿਸ਼ ਕਰ ਸਕਦੇ ਆ। ਐਕਚੁਅਲ ਦੇ ਵਿੱਚ ਪਰਮਾਤਮਾ ਵੱਲੋਂ ਤੁਹਾਡੇ ਅੰਦਰ ਉਹ ਚੀਜ਼ ਹੁੰਦੀ ਆ। ਇਹ ਕੁਦਰਤੀ ਜਿੱਦਾਂ ਮਾਹੌਲ ਸੀ, ਮੇਰੇ ਫਾਦਰ ਸਾਹਿਬ ਬਹੁਤ ਜ਼ਿਆਦਾ ਸੁਰੀਲੇ ਸੀ, ਮੇਰੇ ਮਾਮਾ ਜੀ ਗਾਉਂਦੇ ਸੀਗੇ ਤੇ ਕੁਛ ਕੁ ਪ੍ਰੋਬਲਮ ਦੇ ਕਰਕੇ ਉਹਨਾਂ ਦੀ ਡੈਥ ਹੋ ਗਈ, ਉਹ ਸਿਰਫ 32 ਸਾਲ ਦੇ ਸੀ।
ਹਾਂਜੀ
ਤੇ ਸੰਗੀਤਕ ਮਾਹੌਲ ਹੋਣ ਦੇ ਕਰਕੇ ਫਿਰ ਉਸ ਚੀਜ਼ ਦਾ ਬਹੁਤ ਅਸਰ ਹੋਇਆ ਮੇਰੇ ਉੱਤੇ। ਤਾਂ ਮੇਰੇ ਤਾਇਆ ਜੀ ਕਰਤਾਰ ਰਮਲਾ ਜੀ, ਜਿੱਦਾਂ ਤੁਸੀਂ ਨਾਂ ਲਿਆ, ਤੇ ਬ੍ਰਦਰ ਹੰਸ ਰਾਏ ਹੰਸ ਜੀ ਹੋਰਾਂ ਦੇ ਸ਼ਾਗਿਰਦ ਨੇ, ਉਹ ਜਦੋਂ ਰਿਆਜ਼ ਕਰਦਾ ਸੀ ਤਾਂ ਮੈਂ ਉਹਨੂੰ ਬੈਠ ਕੇ ਦੇਖਦੀ ਹੁੰਦੀ ਸੀ।
ਹਾਂਜੀ ਹਾਂਜੀ।
ਸੋ ਮਾਹੌਲ ਦਾ ਅਸਰ ਬਹੁਤ ਸੀ ਔਰ ਮੈਂ ਸਿੱਖਣਾ ਚਾਹੀਦਾ ਵੈਸੇ, ਕਿਉਂਕਿ ਮਤਲਬ ਇਹ ਜ਼ਰੂਰੀ ਹੁੰਦਾ ਹੈ। ਤੇ ਪਰ ਮੇਰੇ ਕੋਲ ਵਕਤ ਨਹੀਂ ਸੀ। ਜਦੋਂ ਮੇਰੀ ਐਲਬਮ ਆਈ ਤਾਂ ਮੈਂ ਉਸ ਟਾਈਮ 9th class ਦੇ ਵਿੱਚ ਸੀ।
ਅੱਛਾ ਜੀ। ਅੱਛਾ ਜੀ।
ਤੇ ਉਸ ਤੋਂ ਬਾਅਦ ਤਾਂ ਬਾਬਾ ਜੀ ਦੀ ਐਸੀ ਕਿਰਪਾ ਹੋਈ ਔਰ ਸਾਰੇ ਮੇਰੇ ਚਾਹਣ ਵਾਲਿਆਂ ਨੇ ਮੈਨੂੰ ਇੱਕ ਐਸਾ ਮੁਕਾਮ ਦੇ ਦਿੱਤਾ, ਇੰਨੀ ਮੈਨੂੰ ਬਿਜ਼ੀ ਕਰ ਦਿੱਤਾ ਕਿ ਮੇਰੇ ਕੋਲ ਵਕਤ ਹੀ ਨਹੀਂ ਸੀ ਸਿੱਖਣ ਦਾ।
ਹਾਂਜੀ
ਤੇ ਕਿਉਂਕਿ ਜ਼ਿਆਦਾਤਰ ਸਟੇਜਸ ਦੇ ਉੱਪਰ, ਸ਼ੋਜ਼ ਦੇ ਉੱਪਰ ਹੀ ਟਾਈਮ ਨਿਕਲ ਜਾਂਦਾ।
ਹਾਂਜੀ।
ਸੋ ਫਿਰ ਵੀ ਕੋਸ਼ਿਸ਼ ਕਰਦੀ ਹੁੰਦੀ ਹਾਂ ਜਿੱਥੋਂ ਮੈਨੂੰ ਅੱਛਾ ਸਿੱਖਣ ਨੂੰ ਮਿਲਦਾ, ਮੈਂ ਅਡਾਪਟ ਕਰਦੀ ਹਾਂ ਉਸ ਚੀਜ਼ ਨੂੰ।
ਹਾਂਜੀ। ਨਾ ਨਾ, ਸੁਰਾਂ ਦੇ ਤਾਂ ਜੀ ਤੁਸੀਂ ਪਰਪੱਕ ਹੋ। ਮੇਰੇ ਕਹਿਣ ਦਾ ਮਤਲਬ ਇਹ ਸੀ ਨਾ ਵੀ ਜਦ ਉਸ ਇੰਨੇ ਸਾਰੇ ਉਸਤਾਦ ਘਰ ਦੇ ਵਿੱਚ ਹੋਣ ਤੇ ਇੱਕ ਡਰ ਜਿਹਾ ਵੀ ਰਹਿੰਦਾ ਹਨਾ, ਵੀ ਉਹ ਐਕਸਪੈਕਟੇਸ਼ਨਾਂ ਜਿਹੀਆਂ ਬਣ ਜਾਂਦੀਆਂ ਨੇ ਵੀ ਉਸ ਕਰਕੇ ਹਨਾ ਵੀ ਤੁਸੀਂ ਕਿਹਾ ਹੋਵੇ ਵੀ ਮੈਂ ਮਤਲਬ ਸੁਣ ਸੁਣ ਕੇ ਸਿੱਖ ਲੈਂਦੀ ਆ।
ਜੀ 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 ਜੀ, ਬਿਲਕੁਲ ਬਿਲਕੁਲ।
ਹਾਂਜੀ।
ਮੇਰੇ ਘਰ ਦੇ ਵਿੱਚ ਜਿੱਦਾਂ ਤੁਹਾਨੂੰ ਦੱਸਿਆ ਨੁਸਰਤ ਸਾਹਿਬ ਨੂੰ ਬਹੁਤ ਸੁਣਿਆ ਜਾਂਦਾ ਸੀ। ਮੇਰੇ ਬ੍ਰਦਰ ਜਿੱਦਾਂ ਕਲਾਸੀਕਲ ਗਾਉਂਦੇ ਨੇ, ਉਹ ਹੁਣ ਦੇ ਦਿਨਾਂ ਵਿੱਚ ਸਲੀਮ ਭਾਜੀ ਹੋਰਾਂ ਦੇ ਨਾਲ ਹੁੰਦੇ ਨੇ, ਗੁਰਸ਼ਰਨ ਅਟਵਾਲ।
ਠੀਕ ਹੈ। ਹਾਂਜੀ ਹਾਂਜੀ। ਅੱਛਾ
ਸੋ ਤੇ ਮੇਰੇ ਫਾਦਰ ਸਾਹਿਬ ਸਰਦਾਰ ਅਜਮੇਰ ਸਿੰਘ ਜੀ, ਉਹ ਸਰੀਰਕ ਤੌਰ 'ਤੇ ਹੁਣ ਮੇਰੇ ਨਾਲ ਨਹੀਂ ਹੈਗੇ, ਪਰ ਉਹਨਾਂ ਦੀ ਰੂਹ, ਉਹਨਾਂ ਦਾ ਜਿਹੜਾ ਸਾਥ ਹੈ ਉਹ ਮੈਂ ਹਮੇਸ਼ਾ, ਉਹਨਾਂ ਦੀਆਂ ਦੁਆਵਾਂ ਮੇਰੇ ਨਾਲ ਨੇ, ਕਿਉਂਕਿ ਜੇ ਮੈਂ ਅੱਜ ਇੱਥੇ ਬੈਠੀ ਹਾਂ ਤਾਂ ਉਹਨਾਂ ਦੀ ਬਦੌਲਤ ਹੈ।
ਅੱਛਾ ਅੱਛਾ।
ਉਹ ਜਿੱਥੇ ਵੀ ਨੇ, ਮੈਂ ਪਰਮਾਤਮਾ ਨੂੰ ਕਹਿੰਦੀ ਹਾਂ ਕਿ ਹਮੇਸ਼ਾ ਉਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖਣ ਔਰ ਖੁਸ਼ ਰੱਖਣ, ਕਿਉਂਕਿ ਉਹਨਾਂ ਨੇ ਮੇਰੀ ਪਰਵਰਿਸ਼ ਮੈਂ ਕਹਿੰਦੀ ਹਾਂ ਬੇਟਿਆਂ ਦੇ ਵਾਂਗ ਕੀਤੀ, ਕਿਉਂਕਿ ਮੇਰੇ ਤਿੰਨ ਬ੍ਰਦਰ ਔਰ ਮੈਂ, ਤੇ ਮੈਨੂੰ ਕਦੇ ਉਹਨਾਂ ਨੇ ਕੁੜੀ ਨਹੀਂ ਸਮਝਿਆ, ਤਾਂ ਮੈਨੂੰ ਮੁੰਡਿਆਂ ਨਾਲੋਂ ਵੱਧ ਅਹਿਮੀਅਤ ਦਿੱਤੀ ਔਰ ਜਿੱਦਾਂ ਮੈਂ ਉਹਨਾਂ ਨੂੰ ਕਿਹਾ ਹਮੇਸ਼ਾ ਉਹ ਮੇਰੇ ਨਾਲ ਮੈਨੂੰ ਹਰ ਜਗ੍ਹਾ ਲੈ ਕੇ ਗਏ।
ਠੀਕ ਹੈ। ਅੱਛਾ ਅੱਛਾ।
ਅਤੇ ਮੈਂ ਬਹੁਤ ਲੱਕੀ ਹਾਂ ਕਿ ਮੈਨੂੰ ਇੱਦਾਂ ਦੇ ਪੇਰੈਂਟਸ ਮਿਲੇ, ਇੱਦਾਂ ਦੇ ਫਾਦਰ ਮਿਲੇ। ਸੋ
ਤੇ ਉਹ ਜਿਹੜਾ ਤੁਹਾਡੇ ਪਰਿਵਾਰ ਦਾ ਨਾ, ਮੈਂ ਕਹਾਂ ਵੀ ਜਦੋਂ ਤੁਹਾਡਾ ਪਾਲਣ ਪੋਸ਼ਣ ਰਿਹਾ, ਉਹ ਤੁਹਾਡੇ ਨਾ ਹੁਣ ਸਲੀਕੇ ਦੇ ਵਿੱਚੋਂ ਵੀ ਝਲਕਦਾ ਜੀ ਵੀ ਇੰਨੀ ਜ਼ਿਆਦਾ ਨਿਮਰਤਾ, ਇੰਨਾ ਜ਼ਿਆਦਾ ਮੁਕਾਮ ਪਾਉਣ ਦੇ ਬਾਵਜੂਦ, ਇਹ ਨਾ ਜੀ ਬਹੁਤ ਹੀ ਜਿਹੜੀ ਕਾਬਲੇ ਤਾਰੀਫ ਗੱਲ ਆ। ਹੁਣ ਆਪਾਂ ਜੀ ਤੁਹਾਨੂੰ ਲੈ ਚੱਲਦੇ ਹਾਂ ਫਲੈਸ਼ਬੈਕ ਦੇ ਵਿੱਚ 2003, ਮੇਰੇ ਖਿਆਲ ਦੇ ਵਿੱਚ ਤੁਸੀਂ 9ਵੀਂ ਕਲਾਸ ਦੇ ਵਿੱਚ ਪੜ੍ਹਦੇ ਸੀ ਤੇ ਉਦੋਂ ਬਾਅਦ ਆਲ ਆਫ ਸਡਨ ਸਟਾਰ ਬਣ ਗਏ ਹਨਾ ਜੀ।
ਜੀ ਜੀ
ਤੇ ਉਦੋਂ ਬਾਅਦ ਜਦ ਤੁਸੀਂ ਸਟਾਰ ਬਣ ਗਏ, ਇੰਨੀ ਕੁ ਮੈਂ ਕਹਿੰਦਾ ਵੀ ਤੁਹਾਡੀ ਕੈਸਟ ਚੱਲੀ ਆ, ਤੇ ਕੈਸਟ ਵੀ ਇਦਾਂ ਚੱਲੀ ਵੀ ਉਸ ਟਾਈਮ 'ਚ ਆਏ ਹੁੰਦਾ ਸੀ ਵੀ ਇੱਕ ਜਾਂ ਦੋ ਗੀਤ ਵਧੀਆ ਹੁੰਦੇ ਸੀ, ਪਰ ਤੁਹਾਡੀ ਕੈਸਟ ਦੇ ਸਾਰੇ ਮੇਰੇ ਖਿਆਲ 'ਚ 8 ਦੇ 8 ਗੀਤ ਉਹਨਾਂ ਲੋਕਾਂ ਨੇ ਬਹੁਤ ਪਿਆਰ ਦਿੱਤਾ ਹਨਾ।
ਜੀ ਜੀ ਜੀ, ਬਿਲਕੁਲ ਜੀ, ਬਿਲਕੁਲ।
ਤੇ ਉਸ ਤੋਂ ਬਾਅਦ ਜਿਹੜੇ ਤੁਹਾਡੀਆਂ ਸਹੇਲੀਆਂ ਸੀ ਜਾਂ ਸਕੂਲ ਦੇ ਅਧਿਆਪਕ ਸੀ, ਉਹਨਾਂ ਦਾ ਕੀ ਰਵੱਈਆ ਸੀ ਵੀ ਕਿਵੇਂ ਉਹਨਾਂ ਨੇ ਅਲੱਗ ਤਰ੍ਹਾਂ ਟਰੀਟ ਕੀਤਾ, ਉਸ ਬਾਰੇ ਥੋੜ੍ਹਾ ਜਿਹਾ ਚਾਨਣਾ ਜ਼ਰੂਰ ਪਾਓ।
ਮੈਂ ਐਕਚੁਅਲ ਦੇ ਵਿੱਚ 5 ਸਾਲ ਦੀ ਸੀਗੀ ਦੀਪ ਜੀ, ਜਦੋਂ ਮੈਂ ਸਟਾਰਟਿੰਗ ਕਰ ਦਿੱਤੀ ਸੀ। ਮੈਂ ਸਕੂਲ ਟਾਈਮ ਗਾਉਂਦੀ ਸੀ ਤੇ ਮੇਰੇ ਟੀਚਰ ਇੰਨਾ ਕੁ ਜ਼ਿਆਦਾ ਮੈਨੂੰ ਪਿਆਰ ਕਰਦੇ ਸੀਗੇ ਵੀ ਮਤਲਬ ਆਪਣੇ ਬੱਚਿਆਂ ਨਾਲੋਂ ਵੱਧ ਕੇ ਸਮਝਦੇ ਹੁੰਦੇ ਸੀ। ਮੈਨੂੰ ਹਮੇਸ਼ਾ ਹਰ ਜਗ੍ਹਾ ਅਹਿਮੀਅਤ ਦਿੱਤੀ ਜਾਂਦੀ ਸੀਗੀ।
ਹਾਂਜੀ
ਉਹ ਸੰਗੀਤ ਨੂੰ ਪਿਆਰ ਕਰਨ ਵਾਲੇ ਸੀ। ਸੋ ਸਕੂਲ ਦੇ ਵਿੱਚ ਜੋ ਕੋਈ ਫੰਕਸ਼ਨ ਹੁੰਦਾ ਜਾਂ ਮਤਲਬ ਕੋਈ ਵੀ ਫੰਕਸ਼ਨ ਰੱਖਿਆ ਜਾਂਦਾ ਤੇ ਉਹਦੇ ਵਿੱਚ ਮੈਨੂੰ ਪਹਿਲ ਦੇ ਆਧਾਰ ਦੇ ਉੱਤੇ ਉਹ ਮੂਹਰੇ ਲੈ ਕੇ ਆਉਂਦੇ।
ਹਾਂਜੀ। ਅੱਛਾ
ਸੋ ਜਦੋਂ ਮੇਰੀ ਐਲਬਮ ਆਈ ਆ ਤੇ ਮੇਰੇ ਜਿਹੜੇ ਨਾਲ ਦਾ ਫਰੈਂਡ ਸਰਕਲ ਸੀ, ਮੇਰੀਆਂ ਸਹੇਲੀਆਂ, ਮੇਰੇ ਟੀਚਰ ਅੱਜ ਵੀ ਮੇਰੇ ਨਾਲ ਸਾਰੇ ਜੁੜੇ ਹੋਏ ਨੇ ਔਰ ਜਦੋਂ ਮੈਨੂੰ ਮਿਲਦੇ ਆ ਤਾਂ ਉਹ ਇੰਨਾ ਕੁ ਪ੍ਰਾਊਡ ਫੀਲ ਕਰਦੇ ਨੇ ਕਿ ਮੇਰੇ ਟੀਚਰ ਕਿ ਤੂੰ ਸਾਡਾ ਨਾਮ ਪੂਰੀ ਦੁਨੀਆ ਦੇ ਵਿੱਚ ਕੀਤਾ ਔਰ ਸਾਨੂੰ ਪ੍ਰਾਊਡ ਹੈ ਕਿ ਤੂੰ ਸਾਡੇ ਸਕੂਲ ਦਾ ਸਟੂਡੈਂਟ ਹੈ। ਤਾਂ ਮੈਨੂੰ ਬੜੀ ਖੁਸ਼ੀ ਹੁੰਦੀ ਆ।
ਅੱਛਾ ਜੀ,
ਮੈਂ ਆਪਣੀ ਜਿੰਨੀਆਂ ਮੇਰੀਆਂ ਸਹੇਲੀਆਂ ਨੇ ਅੱਜ ਵੀ ਉਹਨਾਂ ਨੂੰ ਮਿਲਦੀ ਹਾਂ ਅਤੇ ਬਹੁਤ ਚੰਗਾ ਲੱਗਦਾ ਹੈ।
ਮਿਲਦੇ ਹਾਂ, ਠੀਕ ਹੈ। ਤੇ ਉਦੋਂ ਬਾਅਦ ਸਕੂਲ ਕੰਟੀਨਿਊ ਕੀਤਾ ਸੀ ਕਿ ਗਾਣੇ ਦੇ ਉਹਦੇ ਵਿੱਚ ਪੈ ਗਏ ਸੀ?
<laughs> ਨਹੀਂ, ਸਕੂਲ ਮੇਰਾ ਬਸ, ਹਾਂਜੀ, ਸਕੂਲਿੰਗ ਬਿਲਕੁਲ, ਜੀ ਜੀ ਜੀ।
ਨਹੀਂ, ਸਕੂਲ ਡਿਸਕੰਟੀਨਿਊ ਹੋ ਗਿਆ ਜੀ। ਅੱਛਾ ਜੀ।
ਤੇ ਸੰਗੀਤ ਲਈ ਮੈਂ ਆਪ ਵੀ ਸਕੂਲ ਦੇ ਵਿੱਚ ਇੰਨਾ ਟਾਈਮ ਨਹੀਂ ਬਿਤਾਇਆ ਔਰ ਤੁਸੀਂ ਦੱਸ ਰਹੇ ਹੋ, ਮੈਨੂੰ ਕਾਫੀ ਜਣੇ ਇੱਦਾਂ ਦੇ ਮਿਲੇ ਜਿਨ੍ਹਾਂ ਨੇ ਮੈਨੂੰ ਕਿਹਾ ਤੁਹਾਡੇ ਕਰਕੇ ਅਸੀਂ ਫੇਲ ਹੋ ਗਏ।
ਹਾਂਜੀ ਹਾਂਜੀ, ਵੀ ਉਹ ਕੈਸਟ ਸੁਣਦੇ ਸੁਣਦੇ ਆ ਨਾ ਜੀ। ਹਾਂਜੀ ਹਾਂਜੀ।
ਜੀ ਬਿਲਕੁਲ, ਮੈਨੂੰ ਮਿਲੇ, ਪਰ ਮੈਨੂੰ ਚੰਗਾ ਵੀ ਲੱਗਦਾ ਔਰ ਥੋੜ੍ਹਾ ਜਿਹਾ ਉਹ ਅਜੀਬ ਵੀ ਲੱਗਦਾ ਜੀ ਜੀ ਕਿ ਅਸੀਂ ਤੁਹਾਡੀ ਉਸ ਟਾਈਮ ਐਲਬਮ ਆਈ, ਅਸੀਂ ਬਹੁਤ ਐਲਬਮ ਸੁਣੀ, ਸਾਡਾ ਪੜ੍ਹਾਈ ਦੇ ਉੱਤੋਂ ਧਿਆਨ ਹਟਿਆ ਅਤੇ ਅਸੀਂ ਫੇਲ ਹੋ ਗਏ।
ਨਹੀਂ, ਉਹ ਤਾਂ ਕੰਪਲੀਮੈਂਟ ਹੈ ਜੀ ਉਹ ਤਾਂ।
ਪਰ ਮੈਂ ਬਾਬਾ ਜੀ ਦੀ ਬੜੀ ਸ਼ੁਕਰਗੁਜ਼ਾਰ ਹਾਂ, ਬਹੁਤ ਮਾਲਕ ਦੀ ਕਿਰਪਾ ਰਹਿਮਤ ਹੈ ਮਾਲਕ ਦੀ ਕਿ ਇੰਨੀਆਂ ਪਿਆਰੀਆਂ ਪਿਆਰੀਆਂ ਰੂਹਾਂ ਪਿਆਰ ਕਰਦੀਆਂ ਨੇ।
ਹਰ ਇੱਕ ਪੰਜਾਬੀ ਨੇ ਮੈਂ ਕਹਿੰਦਾ ਵੀ ਤੁਹਾਡੇ ਗਾਣੇ ਸੁਣੇ ਨੇ, ਹਨਾ।
ਜੀ ਬਿਲਕੁਲ ਬਿਲਕੁਲ
ਅੱਛਾ, ਹੁਣ ਗੱਲ ਹੋਈ ਹੈ ਜੀ ਪਹਿਲੀ ਕੈਸਟ ਦੀ, ਤੇ ਇਸ਼ਕੇ ਦੀ ਮਾਰ ਤਾਂ ਖੈਰ ਮੈਂ ਕਹਿ ਲਵਾਂ ਵੀ ਪਬਲਿਕ ਦਾ, ਹਨਾ, ਵੀ ਸਾਰੇ ਲੋਕਾਂ ਦਾ ਜਿਹੜਾ ਪਸੰਦੀਦਾ ਗਾਇਕ ਆ, ਤੁਹਾਡਾ ਆਪਣਾ ਉਸ ਕੈਸਟ ਦੇ ਵਿੱਚੋਂ ਕਿਹੜਾ ਇੱਕ ਅਜਿਹਾ ਗਾਣਾ ਜੋ ਕਿ ਤੁਹਾਡਾ ਆਪਣਾ ਫੇਵਰੇਟ ਸੀਗਾ, ਤੇ ਉਸ ਦੀਆਂ ਦੋ ਲਾਈਨਾਂ ਜ਼ਰੂਰ ਸਾਡੇ ਨਾਲ ਸਾਂਝੀਆਂ ਕਰੋ।
ਜੀ। ਜੀ ਜੀ, ਐਲਬਮ ਦੇ ਵਿੱਚ ਸਾਰੇ ਹੀ ਗਾਣੇ ਬੜੇ ਮਕਬੂਲ ਹੋਏ ਨੇ ਸਾਰੇ। ਉਹਦੇ ਵਿੱਚ ਕਾਸੇ ਵਿੱਚ ਦਿਲ ਰੱਖਦੇ, ਤੂੰ ਕੀ ਥਾਣੇਦਾਰ ਲੱਗਿਆ, ਮੈਂ ਹੋਰ ਕਿਵੇਂ ਪਾਵਾਂ ਚਿੱਠੀਆਂ, ਫਿਰ ਮਤਲਬ ਇਸ਼ਕੇ ਦੀ ਮਾਰ, ਸਾਰੇ ਹੀ ਗਾਣੇ ਬਹੁਤ ਲੋਕਾਂ ਵੱਲੋਂ ਮੇਰੀ ਉਮੀਦ ਤੋਂ ਕਿਤੇ ਵੱਧ ਕੇ ਪਿਆਰ ਦਿੱਤਾ ਗਿਆ।
ਹਾਂਜੀ,
ਬਾਕੀ ਹੁਣ ਦੀਪ ਜੀ ਤੁਹਾਡੇ ਤੇ ਛੱਡਿਆ, ਤੁਸੀਂ ਕਿਹੜਾ ਗਾਣਾ ਸੁਣਨਾ, ਮੈਂ ਉਹੀ ਗਾਣਾ ਸੁਣਾਉਣਾ।
ਤੇ ਇਸ਼ਕੇ ਦੀ ਮਾਰ ਹੋ ਜਾਵੇ ਜੀ ਫਿਰ।
ਜੀ ਜੀ ਬਿਲਕੁਲ।
ਧੰਨਵਾਦ ਜੀ।
ਬੁੱਲ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਬੁੱਲ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਰੁੱਲ ਗਿਆ ਹਾਰ ਤੇ ਸ਼ਿੰਗਾਰ ਵੇ ਸੋਹਣਿਆ, ਰੁੱਲ ਗਿਆ ਹਾਰ ਤੇ ਸ਼ਿੰਗਾਰ। ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਵੈਰੀਆ, ਐਸੀ ਪਈ ਇਸ਼ਕੇ ਦੀ ਮਾਰ ਵੇ ਭੈੜਿਆ, ਐਸੀ ਪਈ ਇਸ਼ਕੇ ਦੀ ਮਾਰ, ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਡਾਢਿਆ, ਐਸੀ ਪਈ ਇਸ਼ਕੇ ਦੀ ਮਾਰ ਵੇ ਵੈਰੀਆ, ਐਸੀ ਪਈ ਇਸ਼ਕੇ ਦੀ ਮਾਰ।
ਵਾਹ ਕਮਾਲ ਜੀ, ਬਹੁਤ ਖੂਬਸੂਰਤ ਹੈ ਜੀ।
Thank you ਜੀ।
ਅੱਛਾ ਜੀ, ਹੁਣ ਗੱਲ ਕਰਦੇ ਹਾਂ ਜੀ ਤੁਹਾਡੇ ਤਾਇਆ ਜੀ ਬਾਰੇ, ਹਨਾ, ਲੈਜੈਂਡਰੀ ਸਿੰਗਰ ਕਰਤਾਰ ਰਮਲਾ ਸਾਹਿਬ ਹੋਣੀ, ਉਹਨਾਂ ਨਾਲ ਕੋਈ ਜੁੜੀ ਹੋਈ ਘਟਨਾ, ਕੋਈ ਯਾਦਗਾਰ, ਹਨਾ, ਜਾਂ ਉਹਨਾਂ ਨੇ ਤੁਹਾਨੂੰ ਜਦੋਂ ਗਾਉਂਦਿਆਂ ਨੂੰ ਸੁਣਿਆ ਹੋਵੇ, ਕੁਛ ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋ?
ਜੀ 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 ਬਿਲਕੁਲ ਬਿਲਕੁਲ। ਐਕਚੁਅਲ ਦੇ ਵਿੱਚ ਮੈਂ ਜਿੱਦਾਂ ਘਰ ਦੇ ਵਿੱਚ ਬਹੁਤ ਜਿਹੜੇ ਸ਼ਾਏ ਬੱਚੇ ਹੁੰਦੇ, ਘੱਟ ਬੋਲਣ ਵਾਲੇ, ਮੈਂ ਫੀਲਡ ਦੇ ਵਿੱਚ ਆਉਣ ਤੋਂ ਬਾਅਦ ਬੋਲਣਾ ਸਿੱਖਿਆ।
ਹਾਂਜੀ।
ਹਾਲੇ ਵੀ ਮੈਂ ਕੈਮਰਾ ਕੌਨਸ਼ੀਅਸ ਹਾਂ, ਜਦੋਂ ਕੈਮਰਾ ਸ਼ੁਰੂ ਹੋ ਜਾਂਦਾ ਤਾਂ ਮੇਰੀਆਂ ਗੱਲਾਂ ਸਾਰੀਆਂ ਗਾਇਬ ਹੋ ਜਾਂਦੀਆਂ, ਮੈਨੂੰ ਭੁੱਲ ਜਾਂਦੀਆਂ ਨੇ। ਸੋ ਉਹਨਾਂ ਨੂੰ ਇਹ ਲੱਗਦਾ ਹੁੰਦਾ ਸੀ ਕਿ ਇਹ ਬੋਲਦੀ ਨਹੀਂ ਹੈ, ਮਤਲਬ ਸਾਰਿਆਂ ਨੂੰ ਇਹ ਹੁੰਦਾ ਸੀ। ਜਦੋਂ ਮੇਰੀ ਐਲਬਮ ਆਈ ਹੈ ਅਤੇ ਜਦੋਂ ਮੇਰਾ ਵੀਡੀਓ ਸ਼ੂਟ ਹੋਇਆ ਤੇ ਰਿੰਪੀ ਪ੍ਰਿੰਸ ਹੋਰਾਂ ਦੀ ਵਰਡਿੰਗ ਇਹ ਸੀ ਕਿ ਇਹਨੇ ਗਾਇਆ, ਇਹ ਗਾ ਲੈਂਦੀ ਹੈ ਕੁੜੀ, ਵੀ ਬਿਲਕੁਲ ਸ਼ਾਂਤ, ਬਿਲਕੁਲ ਚੁੱਪ ਰਹਿਣ ਵਾਲੀ, ਹੈ ਨਾ।
ਅੱਛਾ ਜੀ।
ਮਤਲਬ ਜੇ ਕੋਈ ਮੈਨੂੰ ਬੁਲਾ ਰਿਹਾ ਤੇ ਮੈਂ ਇੱਕ ਲਫ਼ਜ਼ ਦੇ ਨਾਲ ਜਵਾਬ ਦੇ ਰਹੀ ਹਾਂ, ਮਤਲਬ ਗੱਲ ਵੀ ਬਹੁਤ ਘੱਟ ਕਰਦੀ ਹੁੰਦੀ ਸੀ।
ਹਾਂਜੀ।
ਸੋ ਇੱਕ ਵਾਰ ਤਾਇਆ ਜੀ ਹੋਰੀ ਘਰ ਆਏ ਤੇ ਗੱਡੀ ਦੇ ਵਿੱਚ ਅਸੀਂ ਬੈਠੇ, ਤੇ ਉਸ ਟਾਈਮ ਮੇਰਾ ਗਾਣਾ ਬਹੁਤ ਚੱਲ ਰਿਹਾ ਸੀ, ਨਿਊ ਈਅਰ ਤੇ ਅਸੀਂ ਗਾਣਾ ਕੀਤਾ ਸੀ, ਝਾਂਜਰਾ ਦਿਖਾਉਂਦਾ ਫਿਰੇ ਮੈਨੂੰ ਨੀ ਕਰਤਾਰਾ ਜਿਹੜਾ। ਸੋ ਮੇਰੇ ਉਹ ਮਾਈਂਡ ਵਿੱਚ ਹੀ ਨਹੀਂ ਸੀ ਜਦੋਂ ਮੈਂ ਗਾਣਾ ਰਿਕਾਰਡ ਕੀਤਾ।
ਅੱਛਾ ਜੀ। ਅੱਛਾ ਜੀ।
ਤਾਂ ਤਾਇਆ ਜੀ ਆਏ ਤੇ ਉਹਨਾਂ ਨੇ ਗੱਡੀ ਦੇ ਵਿੱਚ ਉਹ ਗਾਣਾ ਲਾਊਡ ਆਵਾਜ਼ ਦੇ ਵਿੱਚ ਲਗਾ ਦਿੱਤਾ।
ਹਾਂਜੀ।
ਉੱਚੀ ਆਵਾਜ਼ 'ਚ ਜਦੋਂ ਲਗਾਇਆ ਤੇ ਮੈਂ ਬੈਠੀ ਹਾਂ, ਗਾਣਾ ਮੈਂ ਸੁਣ ਰਹੀ ਹਾਂ, ਪਰ ਮੈਨੂੰ ਸਮਝ ਨਹੀਂ ਆ ਰਿਹਾ ਵੀ ਉਹ ਗਾਣਾ ਕਿਉਂ ਲਾਇਆ ਉਹਨਾਂ ਨੇ।
ਹਾਂਜੀ।
ਗਾਣਾ ਬੰਦ ਕਰਕੇ ਮੈਨੂੰ ਕਹਿੰਦੇ, ਮਰ ਜਾਣੀ ਹੈ ਤੂੰ, ਮੇਰਾ ਨਾਂ ਲੈ ਕੇ ਗਾਣਾ।
<laughs>
ਫਿਰ ਮੇਰੇ ਇੱਕਦਮ ਮਾਈਂਡ 'ਚ ਆਇਆ, ਮੈਂ ਸੌਰੀ ਤਾਇਆ ਜੀ, ਇਹ ਤਾਂ ਮੈਂ ਸੋਚਿਆ ਹੀ ਨਹੀਂ ਸੀਗਾ ਵੀ ਤੁਹਾਡਾ ਨਾਂ ਪਾ ਕੇ ਮੈਂ ਗਾਣਾ ਗਾ ਰਹੀ ਹਾਂ, ਵੀ ਝਾਂਜਰਾ ਦਿਖਾਉਂਦਾ ਫਿਰੇ ਮੈਨੂੰ ਨੀ ਕਰਤਾਰਾ ਜਿਹੜਾ।
ਹਾਂਜੀ।
ਫਿਰ ਬੜਾ ਮੈਂ ਹੱਸੀ ਵੀ, ਮੈਂ ਕਿਹਾ ਤੁਸੀਂ ਅੱਜ ਮੇਰੇ ਨਾਲ ਸ਼ੁਗਲ ਕਰ ਦਿੱਤਾ।
ਹਾਂਜੀ। ਅੱਛਾ ਜੀ, ਹੁਣ ਗੱਲ ਹੋਈ ਹੈ ਜੀ ਤੁਹਾਡੀ ਲੋਕਪ੍ਰਿਅਤਾ ਦੀ, ਹਨਾ, ਤੇ ਮੈਂ ਕਿਤੇ ਪੜ੍ਹ ਰਿਹਾ ਸੀ ਵੀ ਆਪਣੇ ਪੰਜਾਬੀ ਗਾਇਕੀ ਦੇ ਬਾਬਾ ਬੋਹੜ ਗੁਰਦਾਸ ਮਾਨ ਉਹਨਾਂ ਨੇ ਵੀ ਜ਼ਿਕਰ ਕੀਤਾ ਸੀ ਵੀ ਮੈਂ ਆਪਣੇ ਵਿਹਲੇ ਟਾਈਮ ਦੇ ਵਿੱਚ, ਹਨਾ, ਰਾਣੀ ਰਣਦੀਪ ਉਹਨਾਂ ਨੂੰ ਸੁਣਦਾ।
ਸੋ ਵਧੀਆ। ਜੀ। ਜੀ। ਜੀ ਜੀ ਜੀ।
ਤੇ ਮੈਨੂੰ ਨਹੀਂ ਪਤਾ ਵੀ ਤੁਸੀਂ ਉਹ ਸ਼ਾਇਦ ਪੜ੍ਹਿਆ ਹੋਵੇ, ਸੁਣਿਆ ਹੋਵੇ, ਜੇ ਸੁਣਿਆ ਸੀ ਤਾਂ ਕਿਵੇਂ ਲੱਗਿਆ ਸੀ ਵੀ ਜਦੋਂ ਤੁਸੀਂ ਮਤਲਬ ਇਹ ਸ਼ਬਦ ਉਹਨਾਂ ਦੇ ਮੂੰਹੋਂ ਸੁਣੇ, ਹਨਾ, ਵੀ ਕਿਵੇਂ ਅੱਖਾਂ ਨਮ ਹੋ ਗਈਆਂ ਵੀ ਐਡੀ ਵੱਡੀ ਮਹਾਨ ਸ਼ਖਸੀਅਤ ਇਹ ਸ਼ਬਦ ਤੁਹਾਡੇ ਲਈ ਕਹੇ?
ਜੀ ਜੀ। ਬਿਲਕੁਲ ਜੀ, ਮੇਰੇ ਲਈ ਮੇਰੇ ਚੰਗੇ ਭਾਗ ਨੇ, ਖੁਸ਼ਕਿਸਮਤੀ ਆ ਕਿ ਸੰਗੀਤ ਦਾ ਥੰਮ੍ਹ ਨੇ ਉਹ, ਬਾਬਾ ਬੋਹੜ ਕਿਹਾ ਜਾਂਦਾ ਉਹਨਾਂ ਨੂੰ।
ਹਾਂਜੀ।
ਔਰ ਉਹ ਇੱਕ ਐਸੀ ਸ਼ਖਸੀਅਤ ਆ ਜਿਨ੍ਹਾਂ ਦਾ ਦਾਦਾ ਵੀ ਫੈਨ ਹੈ ਤੇ ਪੋਤਾ ਵੀ ਫੈਨ ਹੈ।
ਹਾਂਜੀ ਹਾਂਜੀ, ਬਿਲਕੁਲ।
ਜਿਨ੍ਹਾਂ ਨੂੰ ਮਤਲਬ ਅੱਜ ਦੀ ਪੀੜ੍ਹੀ ਵੀ ਸੁਣਦੀ ਹੈ ਔਰ ਜਿਹੜੇ ਪੁਰਾਣੇ ਬਜ਼ੁਰਗ ਆ ਉਹਨਾਂ ਨੇ ਤਾਂ ਸੁਣਨਾ ਹੀ ਸੁਣਨਾ।
ਉਹ ਤੁਹਾਡੇ ਵਾਂਗੂ ਹੀ ਹੈ ਜੀ, ਬਿਲਕੁਲ, ਜਿਵੇਂ ਜਿਵੇਂ ਤੁਹਾਨੂੰ ਸਾਰੇ ਸੁਣਦੇ ਨੇ ਨਾ।
ਤੇ ਮੇਰੀ ਖੁਸ਼ਕਿਸਮਤੀ ਆ ਕਿ ਮੈਨੂੰ ਇੱਕ ਵਾਰੀ ਇੰਟਰਵਿਊ ਦੇ ਵਿੱਚ ਪੁੱਛਿਆ ਗਿਆ ਉਹਨਾਂ ਨੂੰ ਕਿ ਤੁਸੀਂ ਸਾਰੀ ਦੁਨੀਆ ਤੁਹਾਡੀ ਦੀਵਾਨੀ ਹੈ ਔਰ ਤੁਸੀਂ ਵਿਹਲੇ ਟਾਈਮ ਕਿਹਨਾਂ ਨੂੰ ਸੁਣਦੇ ਆ, ਤਾਂ ਉਹਨਾਂ ਨੇ ਮੇਰਾ ਜ਼ਿਕਰ ਕੀਤਾ ਕਿ ਮੈਂ ਰਾਣੀ ਰਣਦੀਪ ਨੂੰ ਸੁਣਦਾ।
ਹਾਂਜੀ। ਹਾਂਜੀ।
ਸੋ ਉਸ ਟਾਈਮ ਜਿਹੜੇ ਮੇਰੇ ਚਾਹਣ ਵਾਲੇ ਸੀ ਉਹਨਾਂ ਨੇ ਉਹ ਮੈਨੂੰ ਕਲਿੱਪਸ ਬਣਾ ਬਣਾ ਕੇ ਸੈਂਡ ਕੀਤੀਆਂ ਔਰ ਜਿੰਨੀਆਂ ਉਹ ਨਿਊਜ਼ ਸੀਗੀ ਉਹ ਨਿਊਜ਼ ਦੀਆਂ ਕਟਿੰਗਸ ਮੈਨੂੰ ਭੇਜੀਆਂ ਔਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਇਹ ਚੀਜ਼ ਸੁਣ ਕੇ ਔਰ ਚੰਗਾ ਲੱਗਿਆ ਕਿ ਪੂਰੀ ਸੰਗੀਤ ਜਿਹੜੀ ਦੀ ਇੰਡਸਟਰੀ ਦੇ ਵਿੱਚ ਵੱਡਾ ਨਾਮ ਹੈ, ਉਹ ਉਹਨਾਂ ਨੇ ਮੇਰਾ ਨਾਮ ਲਿਆ।
ਹਾਂਜੀ। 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 ਹੂੰ।
ਮੇਰੇ ਲਈ ਮੇਰੀ ਖੁਸ਼ਕਿਸਮਤੀ ਸੀ ਔਰ ਬਹੁਤ ਮੈਨੂੰ ਅੰਦਰੋਂ ਰੂਹ ਮੇਰੀ ਖੁਸ਼ ਹੋ ਗਈ। ਸੋ ਇੱਕ ਵਾਰੀ ਅਸੀਂ ਇਕੱਠੇ ਬੈਠੇ, ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸ਼ੇਅਰ ਕਰਾਂ, ਤੇ ਇਕੱਠੇ ਬੈਠੇ, ਇਹ ਦੇਸ ਹੋਇਆ ਪਰਦੇਸ ਦੀ ਸ਼ੂਟਿੰਗ ਤੋਂ ਬਾਅਦ ਦੀ ਗੱਲ ਹੈ, ਤਾਂ ਭਾਜੀ ਦੇ ਨਾਲ ਮੇਰੀ ਗੱਲ ਹੋਈ ਤੇ ਮੈਨੂੰ ਕਹਿੰਦੇ ਕਿੱਥੇ ਆ ਰਾਣੀ ਤੂੰ?
ਬਿਲਕੁਲ ਜੀ। ਅੱਛਾ ਜੀ।
ਮੈਂ ਕਿਹਾ ਜੀ ਮੈਂ ਚੰਡੀਗੜ੍ਹ ਹੀ ਹਾਂ। ਕਹਿੰਦੇ ਆਪਾਂ ਬੈਠਦੇ ਹਾਂ। ਤਾਂ ਅਸੀਂ ਹੋਟਲ ਦੇ ਵਿੱਚ ਬੈਠੇ, ਅਸੀਂ ਰਾਤ ਨੂੰ 11 ਵਜੇ ਦੇ ਬੈਠੇ, ਸਵੇਰੇ 5 ਵਜੇ ਤੱਕ ਬੈਠੇ।
ਅੱਛਾ ਜੀ।
ਤਾਂ ਉਹਨਾਂ ਨੇ ਮੇਰੇ ਨਾਲ ਬੜੀਆਂ ਸਾਰੀਆਂ ਆਪਣੀ ਬਚਪਨ ਦੀਆਂ ਯਾਦਾਂ ਸਾਰੀਆਂ ਸਾਂਝੀਆਂ ਕੀਤੀਆਂ। ਸੋ ਉਹ ਮੈਨੂੰ ਬਿਠਾ ਕੇ ਤੇ ਮੇਰੇ ਨਾਲ ਗੱਲ ਕਰ ਰਹੇ ਨੇ ਕਿ ਤੂੰ ਵਾਕਿਆ ਦੇ ਵਿੱਚ ਰਾਣੀ ਆ।
ਹਾਂਜੀ।
ਤੇ ਮੇਰੇ ਨਾਲ ਗੱਲ ਕਰ ਰਹੇ, ਮੈਨੂੰ ਕਹਿੰਦੇ ਇੱਕ ਮੈਂ ਚੀਜ਼ ਤੈਨੂੰ ਦੱਸਣਾ ਚਾਹੁੰਦਾ, ਉਹਨਾਂ ਨੇ ਮੈਨੂੰ ਮੱਥਾ ਟੇਕਿਆ ਤੇ ਮੈਂ ਰੋਣ ਲੱਗ ਗਈ, ਮੇਰੇ ਅੱਖਾਂ ਦੇ ਵਿੱਚ ਪਾਣੀ ਆ ਗਿਆ। ਮੈਂ ਕਿਹਾ ਤੁਸੀਂ, ਮੈਂ ਕਿਹਾ ਇੱਦਾਂ ਕਿਉਂ ਕਰ ਰਹੇ ਹੋ, ਹੈ ਨਾ?
ਹਾਂਜੀ।
ਤੇ ਮੈਨੂੰ ਕਹਿੰਦੇ ਮੈਂ ਤੈਨੂੰ ਨਹੀਂ, ਤੇਰੇ ਗਲੇ ਨੂੰ ਮੱਥਾ ਟੇਕ ਰਿਹਾ ਕਮਲੀਏ।
ਹਾਂਜੀ।
ਤੇ ਮੈਨੂੰ ਕਿਹਾ ਕਿ ਤੂੰ ਕਦੇ ਸਟੇਜ ਦੇ ਉੱਤੇ ਨੱਚਣਾ ਨਹੀਂ ਆ।
ਅੱਛਾ ਜੀ।
ਤਾਂ ਮੈਂ ਕਿਹਾ ਹਾਂਜੀ।
ਹਾਂਜੀ।
ਕਹਿੰਦੇ ਕਿਉਂਕਿ ਤੇਰੇ ਕੋਲੇ ਗਾਣਾ ਐਡਾ ਵੱਡਾ ਤੇਰਾ, ਤੇ ਤੂੰ ਮਤਲਬ ਗਾਣੇ ਦੇ ਨਾਲ ਹੀ ਤੇਰੇ ਦੇ ਨਾਲ ਜਿਹੜੇ ਸਰੋਤੇ ਆ ਉਹ ਬੰਨੇ ਜਾਂਦੇ, ਇਸ ਕਰਕੇ ਤੂੰ ਹਮੇਸ਼ਾ ਜਦੋਂ ਗਾਉਣਾ ਵਾ ਤੇ ਸਟੇਜ ਦੇ ਉੱਤੇ ਖੜ੍ਹ ਕੇ ਗਾਉਣਾ ਵਾ।
ਹਾਂਜੀ। ਹਾਂਜੀ। ਹਾਂਜੀ।
ਤਾਂ ਮਤਲਬ ਮੈਂ ਉਹਨਾਂ ਦੀ ਗੱਲ ਪੱਲੇ ਵੀ ਬੰਨੀ ਔਰ ਕੁਦਰਤੀ ਤੌਰ 'ਤੇ ਮੈਨੂੰ ਡਾਂਸ ਆਉਂਦਾ ਵੀ ਨਹੀਂ ਆ।
ਤੇ ਪਰ ਡਾਂਸ ਦੀ ਨਾ ਤੁਹਾਨੂੰ ਲੋੜ ਵੀ ਨਹੀਂ, ਕਿਉਂਕਿ ਪਰ ਬਾਵਜੂਦ ਕਿ ਤੁਸੀਂ ਡਾਂਸ ਨਹੀਂ ਕਰਦੇ, ਪਰ ਜਿਹੜੀ ਸਟੇਜ ਪ੍ਰੈਜ਼ੈਂਸ ਆ ਤੁਹਾਡੀ ਉਹ ਨਾ ਜੀ ਬਹੁਤ ਹੀ ਆਲਾ ਦਰਜੇ ਦੀ ਆ, ਕਿਉਂਕਿ ਤੁਸੀਂ ਇੱਕ ਤਾਂ ਪੂਰਾ ਸਟੇਜ ਯੂਜ਼ ਕਰਦੇ ਹੋ ਤੇ ਉੱਤੋਂ ਦੀ ਜਿਹੜੇ ਜਿਵੇਂ ਤੁਹਾਡਾ ਪਹਿਲਾ ਗਾਣਾ ਆਇਆ ਸੀ ਉਦੋਂ ਵੀ ਨਾ ਤੇ ਹੁਣ ਵੀ ਉਹੀ ਐਕਸਪ੍ਰੈਸ਼ਨ ਗਾਣੇ ਦੇ ਨਾਲ ਨਾਲ ਉਹ ਪੂਰੀ ਇੱਕ ਨਵੀਂ ਰੂਹ ਫੂਕ ਦਿੰਦੇ ਨੇ ਜੀ ਗਾਣੇ ਦੇ ਵਿੱਚ।
ਜੀ। ਜੀ ਜੀ, thank you ਜੀ।
ਤੇ ਬਹੁਤ ਹੀ ਮੈਂ ਕਹਾਂ ਵੀ ਗੀਤਕਾਰੀ ਤਾਂ ਅੱਵਲ ਦਰਜੇ ਦੀ ਹੈਗੀ ਹੋਈ ਹੈ, ਜਿਹੜੀ ਪੇਸ਼ਕਾਰੀ ਆ ਨਾ ਜੀ ਉਹ ਵੀ ਬਹੁਤ ਅੱਵਲ ਦਰਜੇ ਦੀ ਆ।
Thank you
ਤੇ ਹੁਣ ਗੱਲ ਕਰਦੇ ਹਾਂ ਜੀ ਤੁਹਾਡੀ ਲੈਗੇਸੀ ਦੀ, ਹੈ ਨਾ, ਵੀ ਤੁਹਾਡੀ ਬੇਟੀ ਸ਼ਿਵਰੰਜਨੀ, ਹੈ ਨਾ ਜੀ, ਮੇਰੇ ਖਿਆਲ 'ਚ 15-16 ਸਾਲ ਦੀ ਹੋ ਗਈ ਹੁਣ, ਹੈ ਨਾ ਜੀ?
ਜੀ। ਉਹਨੇ 14 ਸਾਲ ਦੀ ਆ, ਹਾਂਜੀ, 15 ਸਾਲ ਦੀ ਹੁਣ ਹੋਣਾ ਅੱਗੇ ਉਹਨੇ ਅਕਤੂਬਰ 'ਚ।
14 ਸਾਲ ਦੀ, ਅੱਛਾ ਅੱਛਾ ਜੀ। ਤੇ ਉਹਨੇ ਵੀ ਤੁਹਾਡੇ ਵਾਂਗੂ ਹੈ ਨਾ ਵੀ ਸਿੱਖਿਆ ਉਹਨੇ, ਪਰ ਤੁਹਾਨੂੰ ਸੁਣ ਸੁਣ ਕੇ ਸਿੱਖਿਆ, ਹੈ ਨਾ ਜੀ। ਤੇ ਉਸ ਤੋਂ ਬਾਅਦ ਕੀ ਹੁਣ ਜਿਉਂ ਜਿਉਂ ਤੁਹਾਨੂੰ ਪਤਾ ਲੱਗ ਗਿਆ ਵੀ ਬਹੁਤ ਸੁਰੀਲੀ ਆਵਾਜ਼ ਆ ਜੀ ਉਹਦੀ, ਤੇ ਮੈਂ ਇੰਟਰਵਿਊਆਂ ਦੇ ਵਿੱਚ ਵੀ ਹੈ ਨਾ ਉਹਨੂੰ ਦੇਖਿਆ ਸੁਣਿਆ, ਤੇ ਹੁਣ ਕੋਈ ਸੰਗੀਤਕ ਤਾਲੀਮ ਲੈ ਰਹੇ ਨੇ?
ਜੀ ਜੀ ਬਿਲਕੁਲ। ਮੈਂ ਤੁਹਾਨੂੰ ਦੱਸਾਂ ਕਿ ਮੈਨੂੰ ਸੁਣ ਕੇ ਨਹੀਂ ਉਹਨੇ ਸਿੱਖਿਆ, ਜਿੱਦਾਂ ਮੈਂ ਅੱਗੇ ਮਤਲਬ ਖਾਨ ਸਾਹਿਬ ਨੂੰ ਸੁਣ ਸੁਣ ਕੇ ਸਿੱਖਿਆ, ਪਰ ਉਹ ਇੰਗਲਿਸ਼ ਜ਼ਿਆਦਾ ਸੁਣਦੀ ਹੈ।
ਅੱਛਾ ਜੀ।
ਇੰਗਲਿਸ਼ ਸੁਣਦੀ ਆ, ਉਹ ਇੰਗਲਿਸ਼ ਗਾਉਂਦੀ ਆ, ਕੋਰੀਅਨ ਗਾਉਂਦੀ ਆ, ਪਾਕਿਸਤਾਨੀ ਗਾਣੇ ਉਹ ਗਾ ਕੇ ਸੁਣਦੀ ਆ, ਗਾਉਂਦੀ ਆ, ਗਜ਼ਲਸ ਗਾਉਂਦੀ ਆ, ਹਿੰਦੀ Song ਗਾਉਂਦੀ ਆ।
ਅੱਛਾ ਜੀ।
ਤੇ ਬਾਬਾ ਜੀ ਦੀ ਬੜੀ ਕਿਰਪਾ ਵਾ ਉਹਦੇ ਉੱਤੇ। ਤਾਂ ਮੈਂ ਜਦੋਂ ਉਹਨੂੰ ਸੁਣਦੀ ਹਾਂ ਤੇ ਮੈਂ ਖੁਦ ਹੈਰਾਨ ਹੋ ਜਾਂਦੀ ਹਾਂ ਕਿ ਬੜੇ ਈਜ਼ੀਲੀ ਬਹੁਤ ਹੀ ਮੁਸ਼ਕਿਲ ਕੰਪੋਜੀਸ਼ਨ ਉਹ ਗਾ ਲੈਂਦੀ ਆ।
ਅੱਛਾ ਜੀ।
ਤੇ ਬਟ ਉਹ ਸ਼ਾਏ ਬਹੁਤ ਹੈ।
ਅੱਛਾ ਜੀ।
ਉਹਦੀ ਜਦੋਂ ਟਹਿਣਾ ਸਾਹਿਬ ਹੋਰਾਂ ਦੇ ਇੰਟਰਵਿਊ ਕੀਤੀ ਸੀ ਤੇ ਉੱਥੇ ਵੀ ਉਹ ਕੈਮਰਾ ਕੌਨਸ਼ੀਅਸ ਆ ਮੇਰੇ ਵਾਂਗੂ, ਥੋੜ੍ਹੀ ਨਰਵਸ ਹੋ ਗਈ ਸੀ ਫਸਟ ਟਾਈਮ ਉਹਨੇ।
ਪਰ ਸਲੀਕਾ ਬਹੁਤ ਹੈ ਜੀ ਉਹਦੇ ਵਿੱਚ।
ਜੀ ਜੀ, ਫਸਟ ਟਾਈਮ ਉਹਨੇ ਕੈਮਰੇ ਦੇ ਵਿੱਚ ਜਿੱਦਾਂ ਗੱਲਬਾਤ ਕੀਤੀ ਸੀ।
ਕੁਛ ਗਾਇਆ ਸੀ, ਹੈ ਨਾ? ਹਾਂਜੀ।
ਸੋ ਉਹਦਾ ਇੰਟਰਸਟ ਹੈ, ਹੁਣ ਉਹ ਗਿਟਾਰ ਸਿੱਖ ਰਹੀ ਆ ਤੇ ਗਿਟਾਰ ਦੇ ਨਾਲ ਉਹ ਬਹੁਤ ਅੱਛਾ ਗਾਉਂਦੀ ਆ।
ਅੱਛਾ ਜੀ। ਅੱਛਾ ਜੀ।
ਤੇ ਕਈ ਵੇਲੇ ਜਦੋਂ ਮੈਂ ਗਾਉਂਦੀ ਹਾਂ ਤੇ ਮੈਨੂੰ ਉਹ ਖੁਦ ਦੱਸ ਦਿੰਦੀ ਕਿ ਮੰਮਾ ਇੱਥੋਂ ਇਹਨੂੰ ਇੱਦਾਂ ਕਰੋ, ਮੈਨੂੰ ਗਾ ਕੇ ਦੱਸਦੀ ਆ।
ਅੱਛਾ ਜੀ।
ਤਾਂ ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਮੈਨੂੰ ਚੰਗਾ ਲੱਗਦਾ। ਤਾਂ ਮੈਂ ਇਸ ਗੱਲ ਦੀ ਵੀ ਹੁਣ ਮੈਨੂੰ ਸੰਤੁਸ਼ਟੀ ਹੈ ਕਿ ਕੱਲ੍ਹ ਨੂੰ ਜਿੱਦਾਂ ਮੈਂ ਨਾ ਹੋਵਾਂ ਤਾਂ ਮੇਰਾ ਗਾਣਾ ਕੰਟੀਨਿਊ ਰਹੂਗਾ ਅੱਗੇ, ਹੈ ਨਾ, ਮੇਰੇ ਸਰੋਤਿਆਂ ਨੂੰ ਉਹ ਮਤਲਬ ਜਿੱਦਾਂ ਮੇਰੀ ਜਿਹੜੀ ਹੈਗੀ ਕਮੀ ਉਹ ਪੂਰੀ ਕਰੂਗੀ।
ਨਹੀਂ, ਤੁਸੀਂ ਤਾਂ ਕਿਤੇ ਨਹੀਂ ਜਾਣਾ ਜੀ, ਪਰ ਜਦੋਂ ਵੀ ਹੈ ਨਾ ਵੀ ਤੁਹਾਡੇ ਨਾਲ ਨਾਲ ਵੀ ਅਸੀਂ ਤੁਹਾਨੂੰ ਇਕੱਠਿਆਂ ਨੂੰ ਗਾਉਂਦੇ ਹੋਏ ਸੁਣਨਾ ਚਾਹੁੰਦੇ ਹਾਂ, ਹੈ ਨਾ ਜੀ।
<laughs> ਜੀ ਜੀ,
ਤੇ ਬਹੁਤ ਖੁਸ਼ੀ ਦੀ ਗੱਲ ਆ ਵੀ ਜਿਹੜੀ ਲੈਗੇਸੀ ਹੈ, ਕਿਉਂਕਿ ਜਿਹੜੀ ਤੁਹਾਡੀ ਆਵਾਜ਼ ਆ ਨਾ ਜੀ, ਵੀ ਜਿਸ ਅੰਦਾਜ਼ ਦੇ ਵਿੱਚ ਤੁਸੀਂ ਗਾਉਂਦੇ ਹੋ ਇੱਦਾਂ, ਇਹ ਇੱਕ ਵਿਲੱਖਣ ਹੈ ਕਲਾ ਹੈ, ਵਿਲੱਖਣ ਆਵਾਜ਼ ਆ, ਹਨਾ, ਇਹਨੂੰ ਸਾਂਭ ਕੇ ਰੱਖਣਾ ਬਹੁਤ ਜ਼ਰੂਰੀ ਹੈ ਜੀ।
thank you, thank you ਜੀ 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 Thank you. ਜੀ ਹਾਂਜੀ, ਮੈਂ ਤੁਹਾਡੇ ਜਿਹੜਾ ਕੁਐਸਚਨ ਸੀ ਉਹਦਾ ਆਨਸਰ ਹੈ ਕਿ ਅਸੀਂ ਉਹਨੂੰ ਬਹੁਤ ਜਲਦੀ ਵਧੀਆ ਤਰੀਕੇ ਲੈ ਕੇ ਆਵਾਂਗੇ ਬਰਾਊਨੀ ਰੈਕੋਰਡਸ ਦੇ ਥਰੂ।
ਹੁਣ ਅੱਛਾ ਜੀ, ਅੱਛਾ ਜੀ,
ਸੋ ਅਸੀਂ ਪਲਾਨ ਕਰ ਰਹੇ ਹਾਂ।
ਅੱਛਾ ਜੀ।
ਅੱਛਾ, ਤੇ ਜ਼ਰੂਰ ਸਰੋਤਿਆਂ ਦੇ ਲਈ ਅਸੀਂ ਕੁਝ ਅੱਛਾ ਕਰਾਂਗੇ ਅੱਗੇ।
ਨਾ ਬਿਲਕੁਲ ਜੀ, ਬਿਲਕੁਲ ਜੀ।
ਜੀ,
ਪਰਮਾਤਮਾ ਅੱਗੇ ਸਾਡੀ ਵੀ ਅਰਦਾਸ ਆ ਵੀ ਉਹ ਵੀ ਹੈ ਨਾ ਵੀ ਜਿਹੜੇ ਸੁਪਨੇ ਤੁਹਾਡੇ ਮੈਂ ਕਹਿੰਦਾ ਵੀ ਪਹਿਲਾਂ ਰਹਿ ਵੀ ਗਏ ਹੈ ਨਾ, ਉਹ ਵੀ ਉਹ ਸਾਕਾਰ ਕਰੇ, ਹੈ ਨਾ ਜੀ।
Thank you ਜੀ, thank you
ਤੇ ਤੁਸੀਂ ਦੋਵੇਂ ਹੀ ਤੇ ਇੱਕ ਵਾਰੀ ਫੇਰ ਮੈਂ ਕਹਿੰਦਾ ਵੀ ਅਸਮਾਨ ਤੇ ਧਰੂ ਤਾਰੇ ਦੇ ਵਾਂਗੂ ਹੈ ਨਾ ਗਾਇਕੀ ਦੇ ਅਸਮਾਨ ਤੇ ਚਮਕੋ। ਹੁਣ ਗੱਲ ਕਰਾਂਗੇ ਜੀ ਤੁਹਾਡੇ ਆਉਣ ਵਾਲੇ ਪ੍ਰੋਜੈਕਟਾਂ ਦੀ, ਹੈ ਨਾ, ਤੇ ਕਿੱਦਾਂ ਦੇ ਪ੍ਰੋਜੈਕਟ ਆ ਰਹੇ ਨੇ?
ਜੀ, ਸ਼ੁਕਰੀਆ ਜੀ। ਜੀ ਜੀ ਜੀ, ਮੂਵੀਜ਼ ਦੇ ਵਿੱਚ ਵੀ ਮੇਰੇ Song ਆ ਰਹੇ ਨੇ ਕਾਫੀ, ਤੇ ਬਾਕੀ ਅਸੀਂ ਕਾਫੀ Song ਕੀਤੇ ਹੋਏ ਨੇ, ਔਰ ਅੱਗੇ ਅਸੀਂ ਬਰਾਊਨੀ ਰੈਕਟ ਦੇ ਵਿੱਚ ਗੈਰੀ ਬਰਾੜ ਜੈਲਦਾਰ ਜੀ ਹੋਰਾਂ ਦੇ ਨਾਲ ਵੀ ਮੈਂ ਡਿਊਟ ਸੋਲੋ ਪ੍ਰੋਜੈਕਟ ਕਰ ਰਹੀ ਹਾਂ, ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਉਹਨੂੰ ਬਹੁਤ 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 ਪਿਆਰ ਕਰੋਗੇ।
ਅੱਛਾ ਜੀ, ਨਾ ਬਿਲਕੁਲ ਦੇਵਾਂਗੇ ਜੀ, ਇਹ ਫਰਜ਼ ਵੀ ਸਾਡਾ ਬਣਦਾ ਹੈ ਨਾ ਜੀ, ਤੇ ਤੁਹਾਡੇ ਗਾਣਿਆਂ ਨੂੰ ਪਿਆਰ ਕਰਨਾ।
ਜੀ, ਸ਼ੁਕਰੀਆ
ਤੇ ਹੁਣ ਜੀ ਜਾਂਦੇ ਜਾਂਦੇ ਆਪਣੇ ਦਰਸ਼ਕਾਂ ਲਈ, ਸਰੋਤਿਆਂ ਲਈ ਕੋਈ ਸੰਦੇਸ਼?
ਜੀ। ਬਿਲਕੁਲ, ਤੁਸੀਂ ਸਾਰੇ ਮੈਨੂੰ ਬਹੁਤ ਪਿਆਰ ਕਰਦੇ ਹੋ, ਮੈਂ ਰਿਣੀ ਹਾਂ ਤੁਹਾਡੀ ਸਾਰਿਆਂ ਦੀ। ਸੋ ਸਾਰੇ ਜਣੇ ਆਪਣੇ ਪੇਰੈਂਟਸ ਨੂੰ ਪਿਆਰ ਕਰਿਆ ਕਰੋ, ਉਹਨਾਂ ਨੂੰ ਟਾਈਮ ਦਿਆ ਕਰੋ, ਕਿਉਂਕਿ ਜਦੋਂ ਉਹ ਤੁਹਾਡੇ ਕੋਲ ਨਹੀਂ ਰਹਿੰਦੇ ਫਿਰ ਉਹਨਾਂ ਚੀਜ਼ਾਂ ਦੀ ਭਰਪਾਈ ਤੁਸੀਂ ਕਦੇ ਵੀ ਨਹੀਂ ਕਰ ਸਕਦੇ। ਸੋ ਮੈਂ ਗੁਜ਼ਾਰਿਸ਼ ਕਰਦੀ ਹਾਂ ਜਿੰਨੇ ਵੀ ਪ੍ਰੋਗਰਾਮ ਦੇਖ ਰਹੇ ਨੇ, ਇਹ ਸਾਡੇ ਜਿਹੜੇ ਬਜ਼ੁਰਗ ਹੁੰਦੇ ਉਹ ਗਹਿਣਾ ਨੇ ਸਾਡੇ, ਤੇ ਮਤਲਬ ਉਹਨਾਂ ਨੂੰ ਸਾਂਭ ਕੇ ਰੱਖੋ, ਉਹਨਾਂ ਨੂੰ ਪਿਆਰ ਕਰੋ, ਉਹਨਾਂ ਨੂੰ ਟਾਈਮ ਦਿਓ, ਤੇ ਸਾਰੇ ਤੁਸੀਂ ਖੁਸ਼ ਰਹੋ, ਆਬਾਦ ਰਹੋ, ਤੇ ਆਪਣੇ ਜਿਸ ਵੀ ਕੰਮ ਦੇ ਵਿੱਚ ਜਾਣਾ ਚਾਹੁੰਦੇ ਹੋ ਤੁਸੀਂ ਮਿਹਨਤ ਕਰੋ, ਮਿਹਨਤ ਕਰਕੇ ਅੱਗੇ ਆਓ, ਤੇ ਮੇਰੀਆਂ ਗੁੱਡ ਵਿਸ਼ਿਜ਼ ਸਾਰਿਆਂ ਦੇ ਨਾਲ ਨੇ। ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਖੁਸ਼ ਰਹੋ, ਆਬਾਦ ਰਹੋ।
ਧੰਨਵਾਦ ਜੀ ਸਾਡੇ ਪ੍ਰੋਗਰਾਮ ਦੇ ਵਿੱਚ ਆਉਣ ਦੇ ਲਈ, ਤੁਸੀਂ ਇੰਨੀਆਂ ਖੁੱਲੀਆਂ, ਬੇਬਾਕ, ਸੱਚੀਆਂ ਗੱਲਾਂ ਸਾਡੇ ਨਾਲ ਕੀਤੀਆਂ ਤੇ ਬਹੁਤ ਬਹੁਤ ਅਸੀਂ ਤੁਹਾਡੇ ਰਿਣੀ ਹਾਂ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਦੀਪ ਜੀ, ਕਿ ਮੈਨੂੰ ਮੇਰੇ ਸਰੋਤਿਆਂ ਦੇ ਨਾਲ ਮੇਰੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਨ ਦਾ ਮੌਕਾ ਦਿੱਤਾ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
ਦੋਸਤੋ, ਸੋ ਇਹ ਸਨ ਰਾਣੀ ਰਣਦੀਪ ਜੀ, ਜਿਹੜੇ ਪਿਛਲੇ 2 ਦਹਾਕਿਆਂ ਤੋਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਨੇ ਤੇ ਹੁਣ ਇੱਕ ਵਾਰ ਪੂਰੀ ਤਰ੍ਹਾਂ ਫੇਰ ਸਿਹਤਯਾਬ ਹੋ ਕੇ ਉਹ ਪੰਜਾਬੀ ਗਾਇਕੀ ਦੇ ਵਿੱਚ ਸਰਗਰਮ ਹੋ ਚੁੱਕੇ ਨੇ। ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੇ ਬਹੁਤ ਸਾਰੇ ਨਵੇਂ ਗਾਣੇ ਆ ਰਹੇ ਨੇ, ਨਵੇਂ ਪ੍ਰੋਜੈਕਟ ਆ ਰਹੇ ਨੇ ਤੇ ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਉਹਨਾਂ ਦੇ ਆਉਣ ਵਾਲੇ ਸਾਰੇ ਗਾਣਿਆਂ ਨੂੰ, ਸਾਰੇ ਗੀਤਾਂ ਨੂੰ ਪੂਰਾ ਪਿਆਰ ਦਈਏ ਤੇ ਉਹੀ ਪਿਆਰ ਦਈਏ ਤੇ ਉਹੀ ਬੁਲੰਦੀਆਂ ਤੇ ਉਹਨਾਂ ਨੂੰ ਇੱਕ ਵਾਰ ਫੇਰ ਲੈ ਕੇ ਜਾਈਏ ਜਿਹੜੇ ਆਪਾਂ 2003 ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਪਹਿਲੀ ਕੈਸਟ ਵੇਲੇ ਲੈ ਕੇ ਗਏ ਸੀ। ਤੁਹਾਡਾ ਸਾਰਿਆਂ ਦਾ ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ।